ਮਹਿਤਾ ਰੋਡ ਤੋਂ ਵੱਲਾਂ ਵੱਲ ਜਾਂਦਿਆਂ ਫੋਕਲ ਪੁਆਇੰਟ ਦੇ ਨੇੜੇ ਸੜਕ ਦੇ ਦੋਵੇਂ ਪਾਸੇ ਲੱਗੇ ਗੰਦਗੀ ਦੇ ਢੇਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਵਿੱਚ ਕਰਾਏ ਜਾ ਰਹੇ ਸਫਾਈ ਪ੍ਰਬੰਧਾਂ ਦੇ ਦਾਅਵਿਆਂ ਨੂੰ ਖੋਖਲਾ ਸਾਬਿਤ ਕਰ ਰਹੇ ਹਨ। ਇੱਥੇ ਜ਼ਿਕਰਯੋਗ ਹੈ ਕਿ ਇਸ ਸੜਕ ਤੇ ਸਾਰਾ ਦਿਨ ਟ੍ਰੈਫਿਕ ਦੀ ਆਵਾਜਾਈ ਰਹਿੰਦੀ ਹੈ। ਲੋਕਾਂ ਦਾ ਆਖਣਾ ਹੈ ਕਿ ਇਸ ਇਲਾਕੇ ਵਿੱਚ ਲੱਗੇ ਗੰਦਗੀ ਦੇ ਢੇਰ ਨਗਰ ਨਿਗਮ ਦੀ ਕਾਰਜਸ਼ੈਲੀ ਤੇ ਸਵਾਲ ਚੁੱਕਦੇ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਨਿਗਮ ਲੋਕਾਂ ਦੀ ਮੁਸ਼ਕਲ ਨੂੰ ਦੇਖਦਿਆਂ ਗੰਦਗੀ ਦੇ ਇਹਨਾਂ ਢੇਰਾਂ ਨੂੰ ਫੌਰਨ ਚੁਕਵਾਵੇ।
ਜੀ, ਮੈਂ ਤੇ ਇਹ ਗੱਲ ਵੇਖਦਾ ਵਾਂ ਕਿ ਚਲੋ ਇਹ ਪਹਿਲਾਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਝਾੜੂ ਵਾਲਿਆਂ ਦੀ, ਤੇ ਇਹਨਾਂ ਨੇ ਸਫਾਈ ਕਰਕੇ ਰਹਿਣੀ ਕਿਉਂਕਿ ਝਾੜੂ ਵਾਲਿਆਂ ਦੀ ਸਰਕਾਰ ਸੀ। ਤਾਂ ਪਹਿਲਾਂ ਤਾਂ ਬੜੇ ਝਾੜੂ ਫੜ ਕੇ ਸਾਰੇ ਜਣੇ ਟੋਪੀਆਂ ਪਾ ਕੇ ਸਾਫ ਸਫਾਈਆਂ ਕਰਦੇ ਸੀ ਵੀ ਅਸੀਂ ਜਿਹੜਾ ਸ਼- ਇਹਨੂੰ ਬਿਲਕੁਲ ਕਲੀਨ ਕਰ ਦੇਣਾ ਵਾ, ਪੂਰੇ ਪੰਜਾਬ ਨੂੰ ਬਿਲਕੁਲ ਸਾਫ ਸੁਥਰਾ ਰੱਖਾਂਗੇ। ਆਹ ਸਾਡੀ ਅੰਮ੍ਰਿਤਸਰ ਸ਼ਹਿਰ ਜਿਹੜਾ ਵਾ ਇੱਕ ਪਵਿੱਤਰ ਨਗਰੀ ਹੈ ਗੁਰੂ ਰਾਮਦਾਸ ਦੀ। ਤੁਸੀਂ ਇਹ ਵੇਖੋ ਵੀ ਲੋਕਾਂ ਦਾ ਘਰੋਂ ਨਿਕਲਣਾ ਬੇਹਾਲ ਹੋਇਆ ਵਾ, ਇੰਨਾ ਕੂੜਾ ਕਰਕਟ ਥਾਂ ਥਾਂ ਦੇ ਢੇਰ ਲੱਗੇ, ਕੋਈ ਸਫਾਈ ਕਰਮਚਾਰੀ ਨਹੀਂ ਆਉਂਦਾ, ਕੋਈ ਕੂੜਾ ਚੁੱਕਣ ਵਾਲਾ ਨਹੀਂ ਆਉਂਦਾ। ਮੈਂ ਇਹ ਸੋਚਦਾ ਵਾਂ ਕਿ ਭਗਵੰਤ ਮਾਨ ਦੀ ਸਰਕਾਰ ਜੇ ਏਡੇ ਏਡੇ ਤਕੜੇ ਕਿ ਨਹੀਂ ਕੰਮ ਕਰਦੇ ਪਏ ਆ, ਤਾਂ ਭਗਵੰਤ ਮਾਨ ਦੀ ਸਰਕਾਰ ਦੇ ਕੋਲ ਅੱਜ ਕੂੜਾ ਚੁੱਕਣ ਵਾਸਤੇ ਗੱਡੀਆਂ ਨਹੀਂ ਹੈਗੀਆਂ, ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਨਹੀਂ ਆਉਂਦਾ। ਵੇਖੋ ਤੁਸੀਂ ਹਾਲਾਤ ਵੇਖੇ ਨਾ, ਮਹਾਂਮਾਰੀ ਫੈਲਣ ਦੇ ਹਾਲਾਤ ਹੋਏ ਨੇ ਜਿੰਨੀ ਬਾਰਿਸ਼ ਪਈ ਆ। ਮੈਂ ਇਹ ਸੋਚਿਆ ਵੀ ਮੇਅਰ ਸਾਹਿਬ ਜਿਹੜੇ ਆ ਉਹ ਇੱਕ ਸਾਰਿਆਂ ਦੇ ਵਿੱਚ ਵਿਚਰਨ ਵਾਲੇ ਬੰਦੇ ਸੀ, ਪਰ ਪਤਾ ਨਹੀਂ ਇਹ ਸਰਕਾਰ 'ਚ ਆ ਕੇ ਉਹਨਾਂ ਨੂੰ ਕੀ ਗੱਲਬਾਤ ਹੋ ਗਈ ਆ। ਇੱਕ ਬੜੀ ਰਿਸਪੈਕਟਡ ਸੀ ਮੋਤੀ ਭਾਟੀਆ ਜੀ ਜਿਹੜੇ ਆ, ਉਹਨਾਂ ਨੂੰ ਇਹਨਾਂ ਇਲਾਕਿਆਂ ਦੀ ਸਾਰ ਲੈਣੀ ਚਾਹੀਦੀ। ਇਹਨਾਂ ਘਰਾਂ ਦੇ ਅੱਗੇ ਕੂੜਿਆਂ ਦੇ ਢੇਰ ਲੱਗੇ ਆ, ਬੀਬੀਆਂ ਭੈਣਾਂ ਵਿਚਾਰੀਆਂ ਇੰਨੀਆਂ ਪਰੇਸ਼ਾਨ ਹੋਈਆਂ ਕਿ ਆਪ ਜਿਹੜੇ ਆ ਲਿਫਾਫੇ 'ਚ ਪਾ ਪਾ ਕੇ ਕੂੜਾ ਜਿਹੜਾ ਵਾ ਕਦੀ ਕਿਤੇ ਡਿਸਟਰੋਏ ਕਰੇ, ਪੈਸੇ ਦੇ ਦੇ ਕੇ ਵੇਖੋ ਲੋਕਾਂ ਕੋਲ ਕੂੜਾ ਚੁਕਾਇਆ ਜਾ ਰਿਹਾ ਵਾ, ਤੇ ਫਿਰ ਸਰਕਾਰ ਦਾ ਕੀ ਫਾਇਦਾ? ਵੇਖੋ ਜੀ, ਸੱਚਖੰਡ ਹਰਿਮੰਦਰ ਸਾਹਿਬ ਆ, ਉੱਥੇ ਪੂਰਾ ਦੇਸ਼ਾਂ ਤੋਂ ਦੁਨੀਆ, ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਆਉਂਦੀ ਆ। ਹੋਰ ਵੀ ਗੁਰਧਾਮ ਸਾਡੇ ਬਹੁਤ ਪਵਿੱਤਰ ਨਗਰੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ, ਜਿੱਥੇ ਦੁਰਗਿਆਣਾ ਮੰਦਿਰ ਆ, ਵਾਲਮੀਕ ਤੀਰਥ ਆ, ਹੋਰ ਵੀ ਬਹੁਤ ਸਥਾਨ ਹੈਗੇ ਨੇ। ਕੀ ਲੋਕ ਸਾਡੇ ਕੋਲ ਮੈਸੇਜ ਲੈ ਕੇ ਜਾਣਗੇ ਕਿ ਥਾਂ ਥਾਂ ਤੇ ਪਾਣੀ ਖਲੋਤਾ ਵਾ, ਕੂੜੇ ਦੇ ਢੇਰ ਲੱਗੇ, ਇਹ ਕਿੱਥੇ ਸੁੱਤੇ ਪਏ ਆ ਮੇਅਰ ਸਾਹਿਬ ਆਪਣੇ, ਕਿੱਥੇ ਕਮਿਸ਼ਨਰ ਸਾਹਿਬ ਸੁੱਤੇ ਪਏ ਆ, ਕਿ ਇੱਥੋਂ ਦੇ ਲੋਕਲ ਬੋਡੀ ਮਿਨਿਸਟਰ ਕਿੱਥੇ ਸੁੱਤਾ ਪਿਆ ਵਾ? ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ ਇਹਨਾਂ ਨੂੰ ਜਗਾਓ, ਇਹ ਸਾਡੇ ਅੰਮ੍ਰਿਤਸਰ ਦੀ ਸਾਰ ਲੈਣ। ਮੈਂ ਇੱਕ ਬੇਨਤੀ ਹੋਰ ਕਰਦਾ ਕਿ ਨਾ ਕੋਈ ਧੂੰਏਂ ਵਾਲੀ ਮਸ਼ੀਨ, ਨਾ ਕੋਈ ਦੂਜਾ ਕੋਈ ਇੱਥੇ ਦਵਾਈ, ਨਾ ਕੋਈ ਸਪਰੇਅ। ਮੈਨੂੰ ਇਹ ਲੱਗਦਾ ਕਿ ਇਹਨਾਂ ਦੀ ਅੱਜ ਜਾਂਚ ਹੋ ਜੇ ਨਾ ਸਾਰੀ ਕਾਰਪੋਰੇਸ਼ਨ ਦੀ, ਇਹ ਜਿੰਨੇ ਸਰਕਾਰੀ ਅਧਿਕਾਰੀ ਆ ਇਹ ਸਾਰੇ ਪੈਸੇ ਇਹਨਾਂ ਦੀ ਜੇਬ 'ਚ ਜਾਂਦੇ ਪਏ ਜੇ। ਇਹਨੂੰ ਮੇਰਾ ਇਲਜ਼ਾਮ ਨਾ ਸਮਝੋ, ਇਹ ਆਪਣੇ ਜ਼ਮੀਰ ਤੇ ਆਪਣੇ ਬੱਚਿਆਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿ ਗੁਰੂ ਪੀਰ ਦੇ ਮੰਦਿਰ 'ਚ ਕਹਿ ਦੇਣ ਕਿ ਅਸੀਂ ਜਾਂਦੇ ਹਾਂ ਤੇ ਮੈਂ ਮੰਨ ਜਾਵਾਂਗਾ ਜੀ। ਮੈਂ ਇੱਕ ਸਮਾਜ ਸੇਵਕ ਆਦਿਵਾਸੀ ਗੁਰੂ ਗਿਆਨਨਾਥ ਪੂਰਬ ਸੰਘਰਸ਼ ਦਲ ਤੋਂ ਮਾਝਾ ਜ਼ੋਨ ਦਾ ਜਨਰਲ ਸਕੱਤਰ ਪ੍ਰਧਾਨ ਕੁਲਦੀਪ ਸਿੰਘ ਮਕਬੂਲਪੁਰਾ, ਮੇਰੇ ਨਾਲ ਰਣਬੀਰ ਸਿੰਘ ਬੱਬੂ ਜੀ ਮੰਦਰ ਬੀਸੀ ਬੀਸੀ ਵਿੰਗ ਦੇ ਪ੍ਰਧਾਨ, ਔਰ ਮੇਰੇ ਨਾਲ ਕੇਵਲ ਸਿੰਘ ਜੀ ਔਰ ਤਰਸੇਮ ਸਿੰਘ ਜੀ। ਇਹ ਸਾਰੇ ਹੀ ਸਾਡੀ ਟੀਮ ਜਿਹੜੀ ਆ ਥਾਂ ਥਾਂ ਤੇ ਕੂੜੇ ਦੀ ਨਿਖੇਧੀ ਕਰਦੀ ਪਈ ਆ, ਗੰਦਗੀ ਦੀ ਨਿਖੇਧੀ ਕਰਦੀ ਪਈ ਆ।
ਨਗਰ ਨਿਗਮ ਅੰਮ੍ਰਿਤਸਰ ਅਤੇ ਸਰਕਾਰਾਂ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਹਨ ਕਿ ਸ਼ਹਿਰ ਦੀ ਸਾਫ਼ ਸਫਾਈ ਬੜੇ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ, ਲੇਕਿਨ Fastway ਨਿਊਜ਼ ਟੀਮ ਵੱਲੋਂ ਰੋਜ਼ਾਨਾ ਹੀ ਖਬਰਾਂ ਦਿਖਾਈਆਂ ਜਾਂਦੀਆਂ ਹਨ ਸ਼ਹਿਰ ਵਿੱਚ ਗੰਦਗੀ ਹੈ, ਕੂੜੇ ਦੇ ਢੇਰ ਲੱਗੇ ਹਨ। ਔਰ ਸਾਡੀ ਟੀਮ ਇਸ ਟਾਈਮ ਖੜੀ ਹੈ ਮਹਿਤਾ ਰੋਡ ਤੇ, ਜਿਹੜੀ ਮਕਬੂਲਪੁਰਾ ਤੋਂ ਵੱਲਾ ਫਲਾਈਓਵਰ ਹੁੰਦੇ ਹੋਏ ਜਾਂਦੀ ਹੈ ਜੀ ਮਹਿਤਾ ਨੂੰ ਔਰ ਹਰਗੋਬਿੰਦਪੁਰ ਨੂੰ, ਕਾਫੀ ਦੂਰ ਤੱਕ ਸੜਕ ਜਾਂਦੀ ਹੈ ਔਰ ਲਾਂਘਾ ਕਾਫੀ ਇੱਥੋਂ ਲੋਕ ਨਿਕਲਦੇ ਨੇ, ਲੇਕਿਨ ਮੂੰਹ ਤੇ ਹੱਥ ਰੱਖ ਕੇ, ਕਿਉਂਕਿ ਗੰਦਗੀ ਪਈ ਹੈ ਇੱਥੇ, ਗੰਦਾ ਪਾਣੀ ਖੜਾ ਹੈ, ਬਰਸਾਤੀ ਮੱਛਰ ਪੈਦਾ ਹੋ ਰਹੇ ਨੇ, ਕੂੜਾ ਵੀ ਪਿਆ ਹੈ ਔਰ ਲੋਕਾਂ ਨੇ ਕਿਹਾ ਕਿ ਵਾਤਾਵਰਣ ਖਰਾਬ ਹੋ ਰਿਹਾ ਹੈ। ਸੋ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਣ, ਵਾਕਈ ਸ਼ਹਿਰ ਨੂੰ ਇੱਕ ਸਾਫ਼ ਸੁਥਰਾ ਬਣਾ ਕੇ ਵੀ ਵਿਖਾਉਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।